ਨਹੀਂ, ਇਹ ਸਾਰੀ ਰਾਤ ਸੋਇਆ ਹੀ ਨਹੀਂ ਹੈਗਾ ਵੀ ਪਹਿਲੇ ਪਹਿਲੇ ਦਿਨ ਇਹਨੂੰ ਓਪਰਾ ਲੱਗਿਆ ਨਾ ਹਜੇ ਥੋੜਾ ਜਿਹਾ। ਤੇ ਡਕਾਲੇ ਨਾ ਆਪਾਂ ਤੁਹਾਨੂੰ ਦੱਸਦੇ ਆਂ ਵੀ ਕੀ ਕਰਨ ਜਾ ਰਹੇ ਆ, ਕਿ ਜਾ ਕੇ ਦੱਸੀਏ ਚਾਚੇ?
ਹਾਂ, ਦੱਸ ਦੋ।
ਹੁਣੇ ਦੱਸ ਦਿਓ, ਤੁਸੀਂ ਦੱਸੋ।
ਲਾਵਾਂ ਫਿਰ ਪੇਚਾ?
ਹਾਂ, ਲਾ ਦੇ, ਲਾ ਦੇ। ਪੇਚਾ ਲਾਊਗਾ ਬਾਈ, ਹੁਣ ਦੇਖੋ ਇਹ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਵੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਆਪਣੀ ਹੈਗੀ ਆ ਬਾਈ ਲੋਹੜੀ, ਤੇ ਇਹ ਮੈਂ ਵਲੌਗ ਮੈਂ ਅੱਜ ਅਪਲੋਡ ਕਰ ਰਹੀ ਹਾਂ, ਕਿਉਂਕਿ ਫਿਰ ਇੱਕ ਜਿਵੇਂ ਮੈਂ ਅੱਜ ਬਣਾਇਆ ਸਾਰਾ ਵਲੌਗ ਤੇ ਫਿਰ ਮੈਂ ਕੱਲ ਨੂੰ ਅਪਲੋਡ ਕਰਦੀ ਹੁੰਨੀ ਆ, ਤਾਂ ਕਰਕੇ ਵੀ ਤੁਹਾਨੂੰ ਇਹ ਅੱਜ ਦਿਖ ਰਿਹਾ ਵਲੌਗ। ਵੈਸੇ ਬਣਾਇਆ ਆਪਾਂ ਕੱਲ ਸੀਗਾ ਇਹ ਲੋਹੜੀ, ਕਿਉਂਕਿ ਲੋਹੜੀ ਕੱਲ ਸੀ ਹਨਾ ਆਪਣੀ। ਤੇ ਉਮੀਦ ਹੈ ਵੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਵਧੀਆ ਮਨੀ ਹੋਊਗੀ ਹਨਾ ਬਈ ਤੁਹਾਡੇ ਸਾਰਿਆਂ ਕੋਲ ਲੋਹੜੀ। ਵੈਸੇ ਠੰਡ ਬਹੁਤ ਹੈ ਤੇ ਆਪਾਂ ਬਈ ਲੋਹੜੀ ਵਾਲੇ ਦਿਨ ਧਰ ਰੱਖਿਆ ਆਪਾਂ ਨੇ ਸਾਗ। ਆ ਦੇਖੋ, ਸਾਗ ਧਰ ਰੱਖਿਆ। ਅੱਜ ਤਾਂ ਬਈ ਬਹੁਤ ਜ਼ਿਆਦਾ ਕੰਮ ਨੇ ਆਪਾਂ ਨੂੰ, ਬਹੁਤ ਜ਼ਿਆਦਾ। ਅੰਦਰੋਂ ਵੀ ਸਾਰੀ ਸਾਫ ਸਫਾਈ, ਵਿਹੜਾ ਵੀ ਸਿੰਭ ਰਿਹਾ ਆਪਾਂ ਲੋਹੜੀ ਦੇ ਹਨਾ, ਸਾਰੀ ਸਾਫ ਸਫਾਈ ਕਰਤੀ। ਤੇ ਅੱਜ ਆਪਣਾ ਵੀ ਸਾਗ ਦਾ ਵੀ ਵਿੱਚ ਹੋ ਗਿਆ ਕੰਮ। ਤੇ ਆ ਪਿੱਛੇ ਮਸ਼ੀਨ ਦਿਖ ਰਹੀ ਹੈ ਬਈ, ਇੱਧਰ ਆਪਾਂ ਨੇ ਹਜੇ ਕੱਪੜੇ ਧੋਣੇ ਨੇ ਤੇ ਅੱਧੇ ਕੁ ਰਹਿ ਗਏ ਕੱਪੜੇ, ਅੱਧੇ ਆਪਾਂ ਧੋਤੇ। ਤੇ ਹੁਣ ਆਪਾਂ ਸਾਗ ਦੀ ਥੋੜੀ ਜਿਹੀ ਨਾਲ ਨਾਲ ਉਰੇ ਬੈਠੇ ਨਾਲ ਨਾਲ ਸੇਕ ਰਹੀ ਹਾਂ ਬਈ ਮੈਂ, ਨਾਲ ਨਾਲ ਮੈਂ ਆਪਣੇ ਧੋ ਰਹੀ ਹਾਂ ਕੱਪੜੇ। ਆਪਣੇ ਨਾਲ ਨਾਲ ਬਈ ਦੇਖੋ ਆ ਬਿੱਲੀ ਵੀ ਸੇਕ ਰਹੀ ਹੈ। ਠੰਡ ਲੱਗ ਰਹੀ ਹੈ ਵੀ ਇਹਨਾਂ ਨੂੰ ਵੀ, ਇਹ ਨਾ ਪਿੱਛੇ ਨਹੀਂ ਬੈਠ ਰਹੀਆਂ ਹੈ, ਕਿਉਂਕਿ ਜਿਵੇਂ ਮੈਂ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਦਿਖਾਇਆ ਸੀ ਆਪਾਂ, ਜਿਹੜਾ ਉਹ ਨਵਾਂ ਕੁੱਤਾ ਲੈ ਕੇ ਆਉਂਦਾ ਨਾ ਆਪਾਂ ਨੇ, ਉਹਦੇ ਕਰਕੇ ਨਾ ਇਹ ਡਰ ਰਹੀਆਂ ਨੇ ਉਹਨਾਂ ਤੋਂ। ਤੇ ਹੁਣ ਮੈਨੂੰ ਐ ਬਸ ਵੀ ਇਹ ਨਾ ਬਈ ਦੂਰ ਹੋ ਜਾਣ, ਮੈਨੂੰ ਤਾਂ ਇਹ ਜ਼ਿਆਦਾ ਪਿਆਰੀਆਂ ਨੇ ਉਹਦੇ ਨਾਲੋਂ ਫਿਲਹਾਲ ਤਾਂ। ਤੇ ਆ ਦੇਖੋ ਹਜੇ ਆਪਣੇ ਕੋਲ ਆ ਕੇ ਬਹਿ ਗਈ ਬਈ, ਇਹ ਸੇਕ ਰਹੀ ਹੈ ਇਹ ਨਾਲ ਨਾਲ। ਦੋ ਪਤਾ ਨਹੀਂ ਕਿੱਥੇ ਨੇ, ਉਹ ਬਾਹਰ ਨੇ। ਤੁਹਾਨੂੰ ਨਾ ਮੈਂ ਇੱਕ ਗੱਲ ਦੱਸਦੀ ਆ, ਅੱਜ ਜਿਵੇਂ ਲੋਹੜੀ ਆ ਹਨਾ, ਲੋਹੜੀ ਦੇ ਉੱਪਰ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਆ ਬਈ, ਜਦੋਂ ਮੈਂ ਹੋਈ ਸੀ, ਮਤਲਬ ਮੈਂ ਆਪਣੇ ਘਰ ਦੇ ਵਿੱਚ ਮੈਂ ਜੇਠੀ ਕੁੜੀ ਆ, ਜਿਸ ਦਿਨ ਮੈਂ ਜੰਮੀ ਸੀ ਨਾ, ਉਸ ਦਿਨ ਮੇਰੀ ਮੰਮੀ ਨੇ, ਮੇਰੀ ਨਾਨੀ ਨੇ, ਮੇਰੀ ਬੀਬੀ ਨੇ, ਮਤਲਬ ਆਲਮੋਸਟ ਸਾਰੇ ਘਰਦਿਆਂ ਨੇ ਬਈ ਅੱਖਾਂ ਗਾਲ ਲਈਆਂ ਸੀ ਰੋ ਰੋ ਕੇ ਵੀ ਹਾਂ ਵੀ ਸਾਡੇ ਕੁੜੀ ਹੋ ਗਈ। ਕਿਉਂ ਹੋ ਗਈ ਹਨਾ, ਬਸ ਐਵੇਂ ਆ ਵੀ ਚੱਲ ਵੀ ਮੁੰਡਾ ਹੁੰਦਾ ਤਾਂ ਵਧੀਆ ਹੁੰਦਾ, ਕਿਉਂਕਿ ਮੈਂ ਇਕੱਲੀ ਕੁੜੀ ਆ ਵੀ ਆਪਣੀ ਰਿਸ਼ਤੇਦਾਰੀ 'ਚ, ਜਿਹੜੀ ਮਾਸੀ ਆਉਂਦੀਆਂ ਨੇ ਮੇਰੇ ਸਾਰਿਆਂ ਕੋਲ ਦੋ ਦੋ ਮੁੰਡੇ ਨੇ ਹਨਾ। ਤੇ ਇੰਨੀ ਜ਼ਿਆਦਾ ਰੋ ਰੋ ਕੇ ਬਈ ਅੱਖਾਂ ਗਾਲ ਲਈਆਂ ਸੀਆਂ। ਫਿਰ ਜਦੋਂ ਮੇਰਾ ਭਾਈ ਹੋਇਆ ਵੀ ਬਹੁਤ ਖੁਸ਼ ਸੀ ਸਾਰੇ, ਹਾਂ ਵੀ ਚੱਲ ਮੁੰਡਾ ਹੋ ਗਿਆ ਸਾਡੇ ਬਈ, ਬਹੁਤ ਮਿਠਾਈਆਂ ਵੰਡੀਆਂ ਮੇਰੇ ਭਾਈ ਦੀ ਵਾਰੀ 'ਚ, ਬਟ ਮੇਰੀ ਵਾਰੀ 'ਚ ਨਹੀਂ ਬਈ ਇਹਨਾਂ ਨੇ ਇੰਨਾ ਕੁਝ ਕਰਿਆ। ਸਿਰਫ ਮੇਰਾ ਪਾਪਾ ਸੀਗਾ ਜਿਹੜਾ ਬੜਾ ਖੁਸ਼ ਹੋਇਆ, ਹਾਂ ਵੀ ਮੇਰੀ ਪੋਤੀ ਹੋ ਗਈ। ਆ ਦੇਖੋ ਬਈ, ਪਾਪਾ ਲਿਆਇਆ ਆਪਣੇ ਡੱਕੇ ਹੋਰ, ਤੇ ਆਪਾਂ ਹਜੇ ਆ ਲਾ ਰੱਖੇ ਨੇ ਡੱਕੇ। ਆ ਦੇਖੋ, ਸਾਗ ਆਪਣਾ ਰਿੱਝ ਰਿਹਾ ਹਜੇ। ਆ ਦੇਖੋ ਬਈ ਪਤੰਗ ਉਹ ਲੈ ਕੇ ਆਇਆ ਆਪਣਾ ਸਹਿਜ, ਕਹਿੰਦਾ ਕੰਨੀ ਦੇ ਦੋ ਹੁਸਨ ਦੀਦੀ। ਮੈਂ ਚੱਲ ਕੋਈ ਨਹੀਂ। ਅੱਛਾ, ਡੋਰ ਵੀ ਲੈ ਰੱਖੀ ਹੈ।
ਅੱਜ ਨੇ ਬਾਈ ਅੱਜ।
ਮੈਂ ਪੈਰਾਂ ਹੀ ਨਹੀਂ, ਮੇਰਾ ਵੱਡਾ ਫਿਰ ਮੈਂ ਵੱਡੇ।
ਹਾਂ ਬਾਈ, ਬਦਲਾ ਤਾਂ ਲੈ ਲਿਆ ਮੰਨੇ, ਹਮ ਤਾਂ ਇੱਧਰ ਹੀ ਆ ਬਾਈ, ਨਹੀਂ ਛੱਡਦੇ ਹੁੰਦੇ। ਹੁਣ ਫੇਰ ਆ ਜਾ ਫਿਰ, ਚੱਲ ਉਹ ਰਿਹਾ ਪਤੰਗ, ਆ ਜਾ। ਪਤੰਗ ਹੈ ਨਹੀਂ। ਫਿਰ ਮੰਨ ਜਾ ਵੀ ਹਾਰ ਗਿਆ, ਮੰਨ ਜਾ।
ਮੰਨਦਾ ਨਹੀਂ।
ਉਹ ਕਹਿ ਵੀ ਮੇਰੇ ਕੋਲ ਯੁੱਧ ਸਮੱਗਰੀ ਖਤਮ ਹੋ ਗਈ।
ਕਹ ਕਿਉਂ ਹੋ ਗਈ? ਕਹਦੇ ਕਹ ਕਿਉਂ ਹੋ ਗਈ?
ਕਹਿੰਦਾ ਮੈਂ ਲਿਆਉਂਗਾ ਹੁਣ।
ਕਹ ਨੂਰਾ।
ਆਹ ਖੜਿਆ ਤਰਵਿੰਦਰ। ਟੈਂ ਟੈਂ ਟੈਂ, ਨੂਰ ਯਾਰ। ਤੇ ਬਾਕੀ ਕਰ ਸਾਰੇ। ਤੇਰੇ ਕਿਤਨਾ ਸਮਾਨ ਖਤਮ ਹੋ ਗਿਆ?
ਉਹੀ ਨਹੀਂ, ਅੱਜ ਹੁਣ ਲਿਆਊਗਾ ਇਹ ਡਕਾਲੇ ਤੋਂ ਪੰਜ ਸੱਤ ਵੱਡੇ ਵੱਡੇ।
ਕੱਲ ਹੁਸਨ ਨੇ ਇੱਕ ਚੀਜ਼ ਲਿਆਉਣੀ ਸੀ ਡਕਾਲੇ ਤੋਂ, ਮਿੰਟ ਚ ਲੈ ਗਿਆ ਹੁਸਨ।
ਨਾ ਨਾ, ਸੋਨੀਆ ਗਾਂਧੀ ਨੂੰ ਨਹੀਂ, ਤੈਨੂੰ ਕਹਿ ਰਹੀ ਆ।
ਮੈਂ ਨਹੀਂ ਰੋਈ, ਇਹ ਗੱਲ ਗਲਤ ਹੈ। ਮੈਂ ਨਹੀਂ ਪੁੱਤ ਰੋਈ ਬਿਲਕੁਲ ਵੀ।
ਮਿਸ਼ਨ ਇੰਪੋਸੀਬਲ ਫਿਲਮ ਆ ਟੌਮ ਕਰੂਜ਼ ਦੀ, ਦੇਖੀ ਹੈ ਕਿਸੇ ਨੇ? ਟੌਮ ਕਰੂਜ਼ ਹਾਲੀਵੁੱਡ ਐਕਟਰ ਆ, ਬਹੁਤ ਫੇਮਸ ਆ।
ਹਾਂ।
ਮੇਰਾ ਫੇਵਰੇਟ ਵੀ ਆ।
ਹੂੰ।
ਮਿਸ਼ਨ ਇੰਪੋਸੀਬਲ ਨਾ, ਇਹ 'ਚ ਉਹਦੇ 'ਚ ਹਰਮਨ ਇੱਕ ਮੋਟਰਸਾਈਕਲ ਨਾ ਪਹਾੜਾਂ ਤੇ ਲਿਜਾ ਕੇ ਉਹ ਬੰਦਾ ਉਹਦੀ ਛਾਲ ਮਰਾਉਂਦਾ, ਮਤਲਬ ਠੀਕ ਹੈ ਨਾ, ਉਹਨੇ ਐਦਾਂ ਪੈਰਾਸ਼ੂਟ ਬੰਨ ਕੇ ਹੁੰਦਾ ਵੈਸੇ, ਪਰ ਉਹ ਸੀਨ ਉਹਨੇ ਅਸਲੀ ਕਰਿਆ ਤੀ ਉਹ ਫਿਲਮ ਦੇ ਵਿੱਚ।
ਅੱਛਾ।
ਰੀਅਲ ਕਰਿਆ ਤੀ ਉਹ ਬੰਦੇ ਨੇ।
ਹੂੰ।
ਠੀਕ ਆ, ਤੇ ਜਿਹੜਾ ਉਹ ਮੋਟਰਸਾਈਕਲ ਦੀ ਪਤਾ ਕਿਹੜਾ ਸੀ? ਹਾਂ।
ਇਹ ਖੜਿਆ ਮੋਟਰ।
ਇਹੀ ਮੋਟਰਸਾਈਕਲ ਸੀ।
ਮੈਂ ਦੱਸਾਂ, ਇਹਨੂੰ ਨਾ ਦੱਸੋ, ਇਹ ਤਾਂ ਕੱਲ ਨੂੰ ਛਾਲ ਮਰਵਾ ਕੇ ਤੋੜ ਲਿਆਊਗਾ, ਪਹਿਲਾਂ ਪਲੇਟਾਂ ਤੋੜ ਲਿਆਊਗਾ ਉਹਦੀਆਂ।
ਕਿਹੜਾ? ਹੁਣ ਨਹੀਂ ਬਾਈ, ਹੁਣ ਨਹੀਂ ਛਾਲ ਮਾਰ।
ਹੁਣ ਨਹੀਂ ਮਾਰ ਸਕਦਾ ਇਹ, ਉਹ ਤੋਂ ਹੀ ਮਾਰਨੀ ਦੀ ਜਿੱਤੋਂ ਮਾਰਨੀ ਦੀ।
ਇਹ ਤਾਂ ਉਸੇ ਨੇ ਛਾਲ ਮਰਾਈ ਸੀ।
ਇਹ ਮਰਵਾ ਪੰਜ ਬੰਦਿਆਂ ਨੂੰ ਚੜਾ ਕੇ ਛਾਲ।
ਆਹ ਦੇਖ ਉਰੇ ਆ, ਮੈਂ ਤੈਨੂੰ ਦਿਖਾਵਾਂ, ਉਦੋਂ ਦਾ ਇੱਕ ਨਿਸ਼ਾਨੀ ਹੈਗੀ ਇਹਦੀ ਜਿਹੜੀ ਟੌਮ ਕਰੂਜ਼ ਨੇ ਛਾਲ ਮਰਾਈ ਸੀ, ਉਰੇ ਆ।
ਹਾਂ।
ਇਹਨੂੰ ਸ਼ਰਮ ਤਾਂ ਹੈ ਨਹੀਂ।
ਉਦੋਂ ਸਿਰਫ ਇਹਦੀ ਆ ਨੰਬਰ ਪਲੇਟ ਟੁੱਟੀ ਸੀ, ਆਹ ਦੁਬਾਰੇ ਲਾਈ ਹੋਈ ਆ, ਦੇਖ ਆਹ ਨਾਟਾਂ ਨਾਲ, ਸਿਰਫ ਇੱਕ ਨੰਬਰ ਪਲੇਟ।
ਹਾਂ। ਹਾਂ, ਪ੍ਰੂਫ ਪ੍ਰੂਫ ਆ ਉਹਦਾ ਇਹ।
ਹਾਂ,
ਹੁਣ ਨੰਬਰ ਪਲੇਟ ਬਿਨਾਂ ਕੀ ਕਰੇਂਗੇ? ਫੜ ਲਿਆ ਕੁੱਤਾ।
ਚਿਕ ਹਾਂ, ਹੋਰ ਵੀ ਤਾਂ ਨਿਸ਼ਾਨੀਆਂ ਇਹ ਚ, ਨੰਬਰ ਪਲੇਟ ਹੈ ਹੀ ਨਹੀਂ ਮੂਰੇ ਇਹਦੀ।
ਆਹੀ ਮੇਨ।
ਆ ਦੇਖੋ ਇਹ।
ਹਾਂ, ਇਹ ਉਦੋਂ ਹੀ ਟੁੱਟੀ ਸੀ, ਉਹ ਚਿਰਾਪੂੰਜੀ ਦੀਆਂ ਪਹਾੜੀਆਂ 'ਚ ਛਾਲ ਮਰਾਈ ਸੀ ਉਹਨੇ।
ਤੇ ਬਈ ਹੁਣ ਆਪਾਂ ਚੱਲੇ ਡਕਾਲੇ। ਆ ਦੇਖੋ, ਆਪਾਂ ਡਕਾਲੇ ਜਾਵਾਂਗੇ ਆਪਾਂ ਚਾਰੋਂ ਜਣੇ।
ਹਾਂ, ਨਾ ਖੜ ਜਾ, ਟਰੈਕਟਰ ਲੰਘ ਜਾਣ ਦੇ।
ਲੱਗ ਜਾਣ। ਬਹਿ ਗਏ ਚਾਚੇ? ਟਾਕੀ ਨਹੀਂ ਸੈੱਟ ਹੋ ਗਿਆ।
ਜਸ।
ਚਲੋ ਬਈ ਹੁਣ ਆਪਾਂ ਚੱਲੇ ਆ ਬਈ ਡਕਾਲੇ ਨੂੰ, ਤੇ ਡਕਾਲੇ ਨਾ ਆਪਾਂ ਤੁਹਾਨੂੰ ਦੱਸਦੇ ਆ ਵੀ ਕੀ ਕਰਨ ਜਾ ਰਹੇ ਆ, ਕਿ ਜਾ ਕੇ ਦੱਸੀਏ ਚਾਚੇ?
ਹਾਂ, ਦੱਸ ਦੋ।
ਹੁਣ ਹੀ ਦੱਸ ਜਿਹੜਾ ਤੁਸੀਂ ਦੱਸੋ।
ਅੱਜ ਭਾਈ ਅਸੀਂ ਲੈਣ ਜਾ ਰਹੇ ਹਾਂ ਨਵਾਂ ਮੋਬਾਈਲ ਬਲੌਗਿੰਗ ਵਾਸਤੇ ਸਾਡੇ ਨਵੇਂ ਸੁਪਰਸਟਾਰ।
ਯੈਸ, ਹਾਂ ਬਈ, ਸਹਿਜ ਵਾਸਤੇ। ਠੀਕ ਹੈ, ਅੱਜ ਆਪਾਂ ਵੀ ਇਹਦੇ ਵਾਸਤੇ ਨਵਾਂ ਫੋਨ ਲੈ ਕੇ ਆਵਾਂਗੇ। ਤੇ ਪਹਿਲਾਂ ਵਾਲੇ ਫੋਨ 'ਚ ਨਾ ਉਹਦੀ ਥੋੜੀ ਜਿਹੀ ਕੈਮਰਾ ਤੇ ਸਟੋਰੇਜ ਦੀ ਪ੍ਰੋਬਲਮ ਸੀ, ਤੇ ਹੁਣ ਆਪਾਂ ਇਹਨੂੰ ਨਵਾਂ ਲਿਆ ਕੇ ਦੇਵਾਂਗੇ ਫੋਨ।
ਇਹ ਹੁਸਨ ਤੋਂ ਇੰਸਪਾਇਰ ਹੋਇਆ, ਹੁਸਨ ਤੋਂ ਕਹਿੰਦਾ ਮੈਂ ਵੀ ਬਲੌਗਿੰਗ ਕਰਨੀ ਆ।
ਹਾਂ, ਹੁਣ ਅਸੀਂ ਦੋਵੇਂ ਇਕੱਠੇ ਭੈਣ ਭਾਈ ਕਰਿਆ ਕਰਾਂਗੇ ਵਲੋਗਿੰਗ।
ਹਾਂ, ਕਹਿੰਦਾ ਹੁਸਨ ਇੰਨੀ ਮਸ਼ਹੂਰ ਹੋ ਗਈ ਕਹਿੰਦਾ। ਯਾਰ ਸ਼ੀਸ਼ਿਆਂ ਤੋਂ ਟੇਢੀ।
ਲੋ ਵੀ ਫਾਈਨਲੀ ਆਪਾਂ ਪਹੁੰਚ ਗਏ, ਤੇ ਹੁਣ ਆਪਾਂ ਜਾਂਦੇ ਆ ਵੀ ਇਹਦਾ ਫੋਨ ਲੈਣ, ਦਿਖਾਉਂਦੇ ਆ ਵੀ ਇਹਨੂੰ ਆਪਾਂ।
ਮੈਂ ਸੈਟੀਸਫਾਈ ਨਹੀਂ। ਇਹਦੇ ਵੀ ਤਿੰਨ ਵੇਰੀਐਂਟ ਹੁੰਦੇ ਨੇ।
Under the boughs where the shadows play, the The wind hums.
ਖੁਸ਼ ਹੋ ਗਿਆ ਕਹਿੰਦੇ, ਹੋ ਗਿਆ ਸਹਿਜ ਖੁਸ਼?
ਹਾਂਜੀ।
ਹੈ ਐਨ ਖੁਸ਼ ਆ ਬਈ। ਕਹਿੰਦੇ ਮੁੰਡੇ ਨੂੰ ਫੋਨ ਦਿਖਾ ਦੇ। ਲੈ ਆਹ ਫੋਨ ਲੈ ਕੇ ਆਇਆ ਬਈ, ਦੇਖੋ ਦਵਾਇਆ ਕਿਹਨੇ ਉਹਦੇ ਤਾਂ। ਮੂੰਹ ਦੇਖੋ ਵੀ ਚਾਚੇ ਦਾ। ਲੋ ਬਈ, ਬਸ ਆਪਣਾ ਇੰਨਾ ਕੁ ਕੰਮ ਸੀਗਾ ਡਕਾਲੇ, ਠੀਕ ਆ। ਫੋਨ ਫੋਨ ਲੈ ਲਿਆ ਆਪਾਂ, ਉਹ ਦੇਖੋ ਹਜੇ ਅਨਬਾਕਸਿੰਗ ਹੋ ਰਹੀ ਹੈ। ਤੇ ਹੁਣ ਇਹ ਮੁੰਡਾ ਵੀ ਆਪਣਾ ਬਈ ਹੋ ਗਿਆ ਖੁਸ਼, ਤੇ ਹੁਣ ਆਪਾਂ ਚੱਲਦੇ ਆ ਘਰ ਨੂੰ।
ਬਹੁਤ ਬਲੌਗਰ ਕੇ ਦੇਖਣ ਨੂੰ ਮਿਲੂਗਾ।
ਹਾਂ, ਹੁਣ ਸਹਿਜ ਵੀ ਆਪਣਾ ਵਲੌਗਿੰਗ ਸਟਾਰਟ ਕਰਿਆ ਕਰੋ ਹੁਣ ਅਸੀਂ।
ਜੀ ਤੂੰ, ਮੈਂ ਕਿਹਾ ਠੀਕ ਆ।
ਤੇ ਆਹ ਦੇਖੋ ਬਈ, ਇਹ ਰਿਹਾ ਫੋਨ ਸਹਿਜ ਦਾ ਨਵਾਂ।
ਕੌਣ?
ਕਿਹਦਾ? ਰੈਡਮੀ ਦਾ ਹਨਾ?
ਗੋਲਡੀ ਨਹੀਂ ਆਂਦਾ ਕਹਿੰਦਾ, ਕਹਿੰਦਾ ਗੋਲਡੀ ਦਾ ਤਾਂ ਮੁਸ਼ਕਲ ਆ, ਕਹਿੰਦਾ ਐ ਕਹਿ ਰਿਹਾ ਵੀ ਜੇ ਲੋਟ ਜਾਂ ਲੱਗਿਆ ਮੈਂ।
ਰੈਡਮੀ ਦਾ ਫੋਨ ਲੈ ਕੇ ਆਇਆ ਬਈ ਇਹ। ਆਪਾਂ ਕਰ ਲਿਆ ਔਨ। ਲੋ ਜੀ, ਤੇ ਹੁਣ ਆਪਾਂ ਪਹੁੰਚ ਗਏ ਘਰੇ। ਆਪਾਂ ਨੇ
ਪਰ ਘਰੋਂ ਚੋਰੀ, ਸਾਰਿਆਂ ਨੇ ਚੋਰੀ ਨੂੰ ਦੱਸਣ ਨਹੀਂ ਆਈ ਕਿਸੇ ਨੂੰ।
ਹਾਂ, ਨਹੀਂ ਦੱਸਣਾ ਬਈ, ਕਿਸੇ ਨੂੰ ਨਹੀਂ ਦੱਸਣਾ ਹਜੇ ਆਪਾਂ। ਹਜੇ ਆਪਾਂ ਸਰਪ੍ਰਾਈਜ਼ ਦੇਵਾਂਗੇ ਸਾਰਿਆਂ ਨੂੰ, ਠੀਕ ਹੈ? ਮਤਲਬ ਅੱਜ ਨਹੀਂ, 2-3 ਦਿਨ ਬਾਅਦ ਦੇਵਾਂਗੇ ਆਪਾਂ। ਚਲੋ ਬਈ, ਹੁਣ ਆਪਾਂ ਪਹੁੰਚ ਗਏ ਹਾਂ ਘਰੇ। ਨਾਲੇ ਥੋੜਾ ਸੌਦਾ ਪੱਤਾ ਲਿਆਣਾ ਸੀ, ਉਹ ਵੀ ਲਿਆਂਦਾ ਆਪਾਂ। ਹੈ ਤੇਰਾ ਸੈੱਟ ਨਹੀਂ ਹੋਇਆ ਸੀ, ਸਿਮਰਿਆ ਨਹੀਂ ਹੈਗਾ ਬੂਟ। ਉਹ ਕਹਿੰਦੇ ਵੀ ਨਾ, ਇਹ ਨਹੀਂ ਹੋ ਸਕਦਾ।
ਹੋ ਹੀ ਨਹੀਂ ਸਕਦਾ।
ਹਾਂ, ਕਹਿੰਦੇ ਇਹ ਨਹੀਂ ਹੁੰਦਾ, ਪੁੱਛਿਆ ਦੀ ਹਰਮਨ ਨੇ।
ਤੇ ਬੂਟ ਕਿੱਥੇ ਆ?
ਉਰੀ ਪਿਆ, ਗੱਡੀ 'ਚ ਪਿਆ।
ਸਾਡਾ
ਕਹਿੰਦੇ ਬੂਟ ਕੱਢ ਲਿਆ ਪਾਪੇ ਦਾ, ਉਹ ਰਿਹਾ। ਆਹ ਦੇਖੋ ਬਈ।
ਬਾਕੀ ਨੂੰ ਕਹਿੰਦਾ ਟਾਂਕੇ ਲਾ ਦੇ ਭੈਣ ਚੋਦ ਕਦਾ।
ਉਹ ਕਹਾ ਹੁੰਦਾ ਨਹੀਂ ਜੋ।
ਬੂਟ ਪਰ ਨਿੰਦਾ ਹੈ ਚੱਕਿਆ ਪਿਆ ਸਾਰੀ ਰਾਤ ਦਾ ਸੁਣ।
ਹਾਂ, ਆਹ ਦੇਖੋ ਬਈ। ਹਾਂ,
ਸਾਰੀ ਰਾਤ ਨਹੀਂ ਸੋਇਆ ਨਾ ਸੋਨੇ ਦਿਨ ਚ ਸੁਣਦੇ ਆਏ।
ਸੌਣ ਦੇ ਨਹੀਂ, ਇਹ ਸਾਰੀ ਰਾਤ ਸੋਇਆ ਹੀ ਨਹੀਂ ਹੈਗਾ ਵੀ ਪਹਿਲੇ ਪਹਿਲੇ ਦਿਨ ਇਹਨੂੰ ਉੱਪਰਾ ਲੱਗਿਆ ਨਾ ਹਜੇ ਥੋੜਾ ਜਿਹਾ।
ਤੂੰ ਤਾਂ ਕਰਦੀ ਦਾ ਕੰਮ ਇਹ।
ਹਾਂ, ਆਹ ਦੇਖੋ ਬਈ, ਪਤੰਗ ਉਡਾ ਰਹੇ ਆਪਾਂ। ਉਹ ਰਿਹਾ ਵੀ ਆਪਣੇ ਨਾਲ ਦਾ ਪਤੰਗ।
ਜ਼ਿਆਦਾ ਨਾ ਵਧਾ ਤੂੰ।
ਹਾਂ, ਮੈਂ ਜ਼ਿਆਦਾ ਨਹੀਂ ਵਧਾਉਂਦੀ, ਕੋਈ ਨਹੀਂ।
ਉਹ ਪੈ ਗਿਆ ਵਿੱਚ।
ਉਹ ਪਿੱਛੇ
ਬਸ ਛੱਡ ਦੇ ਹੁਣ, ਛੱਡ ਦੇ, ਫਿਰ ਬਣਾ।
ਲੈ, ਇਹਨਾਂ ਦੇ ਬਾਈ ਰੋਜ਼ ਪੇਚੇ ਪੈਂਦੇ ਨੇ, ਠੀਕ ਆ। ਇੱਕ ਇਹਦੇ, ਇੱਕ ਉਹ ਆਪਣਾ ਹਜੇ ਉੱਪਰ ਉਡਾ ਰਿਹਾ ਸਹਿਜ ਪਤੰਗ।
ਆ ਜਾ ਨਾ।
ਆਹ ਦੋ ਪਤੰਗ ਨੇ ਬਈ ਆਪਣੇ, ਇੱਕ ਆ ਰਿਹਾ ਹੈ।
ਲਾਵਾ ਫਿਰ ਬੱਚਾ।
ਹਾਂ, ਲਾ ਦੇ, ਲਾ ਦੇ, ਪੇਚਾ ਲਾਊਗਾ ਬਈ ਹੁਣ ਦੇਖੋ ਇਹ।
ਆ ਜਾ ਨਾ। ਤੂੰ ਕਾਹਦੇ ਡਰ ਰਿਹਾ? ਆਏ ਹਾਏ ਆਏ।
ਆਏ ਹਾਏ, ਨਾ ਯਾਰ, ਹਜੇ ਨਾ ਕੱਟੀ, ਹਜੇ ਨਾ ਕੱਟੀ।
ਚੱਲ ਕੋਈ ਨੀ, ਇੰਨੇ ਡਾਲਾ ਮੜਾਇਆ ਹੋਰ ਕਰਦਾ ਆਪਣਾ ਚੌਂਕੀ ਤੇ ਆ ਖਿੱਚਣਾ।
ਕੰਮ ਗਲਤ ਹੋ ਗਿਆ ਬਈ, ਉਹ ਦੂਜੇ ਦਾ ਵੀ ਪਤੰਗ ਗਿਰ ਗਿਆ ਇਹਦਾ। ਐਨੇ ਆਪਾਂ ਇਹ ਡਾਨਿਆ, ਕਹਿੰਦਾ ਚੱਲ ਮੈਂ ਦੂਜਾ ਲਿਆ ਕੇ ਡਾਉਣਾ।
ਬਾਹਰ ਪਈਆਂ ਨੇ।
ਕੱਟੇ ਖਾਂਦੀਆਂ ਨੇ ਵੀ, ਕਿਵੇਂ ਦੇਖ ਰਹੀ ਆ।
ਬਸ ਤੂੰ ਸਾਗ ਪਾ ਦੇ।
ਦੇਖੋ ਬਈ, ਚੁੱਲ੍ਹੇ ਦੀ ਰੋਟੀ ਬਹੁਤ ਜ਼ਿਆਦਾ ਸਵਾਦ ਲੱਗਦੀ ਆ, ਹਨਾ ਬੀਬੀ? ਤੇ ਤਾਜ਼ਾ ਤਾਜ਼ਾ ਅੱਜ ਆਪਾਂ ਨੇ ਬਣਾਇਆ ਸਾਗ, ਤੇ ਸਾਗ ਨਾਲ ਹੁਣ ਆਪਾਂ ਰੋਟੀ ਖਾਵਾਂਗੇ। ਦੇਖੋ ਮੈਂ ਘੀ ਕੂ ਪਾ ਕੇ ਬਹਿ ਗਈ, ਤੇ ਸ਼ਾਮ ਦੀ ਆਪਣੀ ਬਈ ਰੋਟੀ ਦਾ ਟਾਈਮ ਆ, ਠੀਕ ਆ। ਕਿੰਨਾ ਟਾਈਮ ਹੋ ਰਿਹਾ ਬੀਬੀ?
ਮੈਂ ਤਾਂ ਦੇਖਿਆ ਨਹੀਂ।
ਦੇਖਿਆ ਨਹੀਂ ਮੈਂ। ਦੱਸਦੀ ਆ ਤੁਹਾਨੂੰ, 5:30, 5:25 ਮਿੰਟ ਹੋ ਰਹੇ ਨੇ, ਤੇ ਆਪਾਂ 5:25 ਮਿੰਟ ਤੇ ਆਪਾਂ ਡਿਨਰ ਕਰ ਰਹੇ ਹਾਂ ਰਾਤ ਦਾ। ਨਹੀਂ, ਸ਼ਹਿਰੀ ਤਾਂ ਵੀ ਬਹੁਤ ਲੇਟ ਕਰਦੇ ਹੁੰਦੇ ਨੇ, ਹਨਾ?
ਹਾਂ, ਸ਼ੇਰੀ ਤਾਂ ਬਹੁਤ।
ਸ਼ਹਿਰੀ ਥੋੜੇ ਹੁੰਦੇ ਨੇ, ਕਈ ਵੈਸੇ ਪਿੰਡਾਂ ਵਾਲੇ ਵੀ ਲੇਟ ਕਰਦੇ ਨੇ, ਪਰ ਅਸੀਂ ਸਾਜਰੇ ਖਾਂਦੇ ਹੁੰਦੇ ਆ।
ਪਰ ਅਸੀਂ ਸਾਜਰੇ ਖਾਂਦੇ।
ਦਿਨ ਢਲਣ ਤੋਂ ਪਹਿਲਾਂ ਪਹਿਲਾਂ ਅਸੀਂ ਖਾ ਲੈਂਦੇ ਰੋਟੀ। ਹੁਣ 5:25 ਮਿੰਟ ਹੋ ਰਹੇ ਨੇ, ਦੇਖੋ ਵੀ ਡਿਨਰ ਦੀ ਤਿਆਰੀ ਹੋ ਗਈ ਆਪਣੀ। ਆਏ ਹਾਏ, ਆ ਗਈ ਆਪਣੀ ਤੱਤੀ ਤੱਤੀ ਰੋਟੀ।
ਲੈ ਸਾਗ ਪਾ ਦਾਂ?
ਹਾਂ, ਸਾਗ ਪਾ ਦੇ।
ਪਾ ਦਾਂ?
ਤੱਤੀ ਤੱਤੀ ਦੇਖੋ ਕਣਕ ਦੀ ਰੋਟੀ ਆ, ਉਹ ਵੀ ਚੁੱਲ੍ਹੇ ਵਾਲੀ। ਤੇ ਅੱਜ ਦਾ ਫਿਰ ਆਪਾਂ ਬਲੌਗ ਉਰੀ ਐਂਡ ਕਰਦੇ ਹਾਂ। ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਣਾ ਤੇ ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਟਾਟਾ, ਬਾਏ ਬਾਏ, ਸਤਿ ਸ਼੍ਰੀ ਅਕਾਲ।